ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੀ ਜਗਦੀਪ ਧਨਖੜ ਰਾਜ ਸਭਾ ਦੇ ਸਭਾਪਤੀ, ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ? ਉਹਨਾਂ ਦੇ ਖਿਲਾਫ ਜਿਹੜਾ ਅਵਿਸ਼ਵਾਸ ਦਾ ਮਤਾ ਹੈ, ਉਹ ਤੇ 87 ਸਾਂਸਦਾਂ ਨੇ ਦਸਤਖਤ ਕਰ ਦਿੱਤੇ ਨੇ। ਇਹ ਮਸਲਾ ਕੋਈ ਅੱਜ ਨਹੀਂ ਕਿ ਜਦੋਂ ਜਯਾ ਬਚਨ ਨਾਲ ਲੜਾਈ ਹੋਈ ਉਸ ਤੋਂ ਬਾਅਦ, ਇਹ ਤਾਂ ਪਹਿਲਾਂ ਦਾ ਚੱਲ ਰਿਹਾ ਸੀ, ਕਈ ਦਿਨ ਦਾ ਚੱਲ ਰਿਹਾ। ਨੱਡਾ ਸਾਹਿਬ ਨੂੰ ਪਤਾ ਸੀ ਕੀ ਹੋ ਸਕਦਾ ਹੈ, ਕੀ ਹੋਏਗਾ, ਇਹ ਤੇ ਐਨਾਲਿਸਿਸ ਕਰਦੇ ਆ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਦਰਸ਼ਕ ਮੇਰੇ ਨਾਲ ਜੁੜੇ ਨੇ, ਉਹ ਪਲੀਜ਼ ਇਸ ਚੈਨਲ ਨੂੰ, Harjinder Walia YouTube channel ਨੂੰ ਸਬਸਕ੍ਰਾਈਬ ਕਰ ਲਵੋ। ਗੱਲ ਧਨਖੜ ਸਾਹਿਬ ਦੀ, ਜਗਦੀਪ ਧਨਖੜ। ਉਹ ਧਨਖੜ ਜਦੋਂ ਬੰਗਾਲ ਦਾ ਗਵਰਨਰ ਸੀ, ਉਸ ਤੇ ਬੜੇ ਇਲਜ਼ਾਮ ਲੱਗਦੇ ਸੀ ਕਿ ਗਵਰਨਰ ਹਾਊਸ ਨੂੰ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੀ ਬਣਾ ਲਿਆ ਉੱਥੇ, ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਸੀ। ਮਮਤਾ ਬੈਨਰਜੀ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਸੀ। ਸ਼ਾਇਦ ਉਸ ਦਾ ਨਤੀਜਾ, ਉਸ ਦੇ ਇਵਜ਼, ਉਸ ਦੇ ਇਨਾਮ ਵਜੋਂ ਦੇਸ਼ ਦਾ ਉਪ ਰਾਸ਼ਟਰਪਤੀ ਬਣਿਆ ਤੇ ਉਪ ਰਾਸ਼ਟਰਪਤੀ ਰਾਜ ਸਭਾ ਦਾ ਸਭਾਪਤੀ ਵੀ ਹੁੰਦਾ ਹੈ। ਇਸ ਦਾ ਇਨਾਮ ਉਸ ਨੂੰ ਮਿਲਿਆ, ਲੋਕ ਅਕਸਰ ਇਹ ਕਹਿੰਦੇ ਨੇ। ਹੋਇਆ ਕੀ, ਪਹਿਲਾਂ ਤਾਂ ਇਹ ਸਮਝ ਲਈਏ। ਹੋਇਆ ਤਾਂ ਇਹ, 3 ਦਿਨ ਪਹਿਲਾਂ ਜਯਾ ਬਚਨ, ਸਮਾਜਵਾਦੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ, ਉਸ ਨੂੰ ਨਾਮ ਲੈ ਕੇ ਬੁਲਾਇਆ ਜਯਾ ਅਮਿਤਾਭ ਬੱਚਨ। ਉਸਨੇ ਕਿਹਾ ਕਿ ਮੇਰਾ ਨਾਮ ਜਯਾ ਬੱਚਨ ਹੀ ਲਵੋ। ਅਮਿਤਾਭ ਬੱਚਨ ਮੇਰੇ ਪਤੀ ਤੇ ਮੈਨੂੰ ਪੂਰਾ ਮਾਣ ਹੈ, ਪਰ ਤੁਸੀਂ ਮੇਰਾ ਨਾਮ ਜਯਾ ਬੱਚਨ ਲਓ। ਤੇ ਗੱਲ ਉਦੋਂ ਧਨਖੜ ਸਾਹਿਬ ਨੇ ਹਾਸੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤੁਹਾਡੀਆਂ ਦੋਨਾਂ ਦਾ ਫੈਨ ਹਾਂ, ਫਿਲਮਾਂ ਦੇਖਦਾ। ਤੇ ਜਯਾ ਬੱਚਨ ਨੇ ਵੀ ਹਾਸੇ 'ਚ ਪਾਏ, ਇਸ ਤਰ੍ਹਾਂ ਤਾਂ ਖੱਟਰ ਸਾਹਿਬ ਦਾ ਨਾਮ ਉਹਨਾਂ ਦੀ ਪਤਨੀ ਨਾਲ ਜੋੜ ਦਿਓ। ਤੇ ਖੱਟਰ ਸਾਹਿਬ ਹੱਸਦੇ ਕਹਿੰਦੇ, ਇਹ ਤਾਂ ਅਗਲੇ ਜਨਮ 'ਚ ਹੋਏਗਾ। ਇਹ ਗੱਲ ਉਦੋਂ ਖਤਮ ਹੋ ਗਈ। ਇਹ ਸੋਚਿਆ ਵੀ ਠੀਕ ਹੈ। ਵੈਸੇ ਜਿਹੜੇ ਰਾਜ ਸਭਾ, ਲੋਕ ਸਭਾ 'ਚ ਨਾਂ ਲਏ ਜਾਂਦੇ ਨੇ, ਇਹ ਧਨਖੜ ਸਾਹਿਬ ਕਹਿੰਦੇ ਨੇ ਮੈਂ ਤਾਂ ਉਹ ਲਊਂ ਜਿਹੜੇ ਲਿਖ ਕੇ ਆਏ ਨੇ। ਇੱਥੇ ਉਹ ਗਲਤ ਕਹਿ ਰਹੇ ਨੇ। ਆਪਾਂ ਜੇ ਲਿਖਿਆ ਹੋਇਆ ਨਾਂ ਨਰਿੰਦਰ ਭਾਈ ਮੋਦੀ ਹੈ, ਕਦੇ ਕਿਸੇ ਨੇ ਕਿਹਾ ਨਰਿੰਦਰ ਭਾਈ ਮੋਦੀ, ਨਰਿੰਦਰ ਮੋਦੀ ਦਾ ਨਾਮ?
ਜਿਹੜੇ ਸਾਊਥ ਵਾਲੇ ਲੰਬੇ ਲੰਬੇ ਨਾਮ ਨੇ, ਕੌਣ ਲੈਂਦਾ ਐਡੇ ਲੰਬੇ ਨਾਮ? ਤਾਂ ਸਾਰੇ ਸ਼ਾਰਟ ਨਾਂ ਹੀ ਚੱਲਦੇ ਨੇ। ਇੰਨਾ ਚਿਰ ਹੋ ਗਿਆ, ਲਾਲ ਕ੍ਰਿਸ਼ਨ ਅਡਵਾਨੀ ਕੌਣ ਕਹਿੰਦਾ ਸੀ? ਐਲ ਕੇ ਅਡਵਾਨੀ ਕਹਿੰਦੇ ਸੀ ਆਪਾਂ। ਖੈਰ, ਹੋਇਆ ਕੀ ਹੁਣ? ਤਾਜ਼ੀ ਘਟਨਾ ਕਿੱਥੋਂ ਹੋਈ? ਤਾਜ਼ੀ ਘਟਨਾ ਇਹ ਹੋਈ ਕਿ ਇੱਕ ਵਾਰ ਫੇਰ ਕਹਿਤਾ ਕਿ ਲਾਸਟ ਸਪੀਕਰ ਹੋਣਗੇ ਜੈ ਅਮਿਤਾਭ ਬੱਚਨ। ਤੇ ਅਮਿਤਾਭ ਬੱਚਨ ਦਾ ਨਾਮ ਸੁਣ ਕੇ ਜੈ ਨੇ ਇਹ ਕਿਹਾ, ਸਪੀਕਰ ਸਾਹਿਬ, ਤੁਹਾਡੀ ਜਿਹੜੀ ਟੋਨ ਹੈ, ਮੈਨੂੰ ਉਹ ਤੇ ਇਤਰਾਜ਼ ਹੈ, it's not acceptable, ਮੈਂ ਇਹ ਪ੍ਰਵਾਨ ਨਹੀਂ ਕਰਦੀ। ਬਸ ਗੱਲ ਇੱਥੋਂ ਹੋ ਗਈ। ਉਹ ਕਹਿੰਦੇ ਬਹਿ ਜਾ। ਉਸ ਤੋਂ ਬਾਅਦ ਟੈਂਪਰ ਲੂਜ਼ ਕਰ ਲਿਆ ਜਗਦੀਪ ਧਨਖੜ ਨੇ। ਉਹ ਬੋਲਿਆ ਜਿਵੇਂ ਪਿੰਡਾਂ 'ਚ ਲੜਦੇ ਹੁੰਦੇ ਆ, ਤੂੰ ਸੈਲੀਬ੍ਰਿਟੀ ਤਾਂ ਹੋਏਗੀ, I don't care if you are celebrity, ਮੈਂ ਨਹੀਂ ਪਰਵਾਹ ਕਰਦਾ। ਮਤਲਬ ਉਹਨੂੰ ਕਹਿੰਦਾ, ਉਹ ਕਹਿੰਦੇ ਸਾਨੂੰ ਤੁਸੀਂ ਬੱਚਿਆਂ ਵਾਂਗੂ ਡੀਲ ਕਰਦੇ ਹੋ। ਫਿਰ ਗੱਲਾਂ ਸਾਰੀਆਂ ਪੁਰਾਣੀਆਂ ਉੱਠ ਖੜੀਆਂ, ਕਿਉਂਕਿ ਉੱਥੇ ਇਹ ਇਲਜ਼ਾਮ ਲੱਗਦਾ ਹੈ ਧਨਖੜ ਸਾਹਿਬ ਤੇ ਸੱਚਮੁੱਚ ਹੀ ਸਕੂਲ ਟੀਚਰ ਵਾਂਗੂ ਬਿਹੇਵ ਕਰਦੇ ਨੇ। ਉਹ ਤਾਂ ਜੇ ਕੋਈ ਸਰਕਾਰ ਦੇ ਖਿਲਾਫ ਬੋਲਣ ਲੱਗਦਾ ਹੈ, ਚੁੱਪ ਕਰਾ ਦਿੰਦੇ ਨੇ, ਵਿਰੋਧੀ ਧਿਰ ਨੂੰ ਬੋਲਣ ਨਹੀਂ ਦਿੰਦੇ। ਵਿਰੋਧੀ ਧਿਰ ਦੇ ਨੇਤਾ ਖੜਗੇ ਸਾਹਿਬ ਦੇ ਮਾਈਕ ਬੰਦ ਕਰਤਾ, ਉਹਨਾਂ ਨੂੰ ਨਹੀਂ ਬੋਲਣ ਦਿੱਤਾ। ਕਿਹੜੀ ਗਲਤ ਗੱਲ ਕੀਤੀ ਸੀ ਜੀ? ਜੇ ਇੱਕ ਦੇਸ਼ ਦੀ ਬੱਚੀ ਜਿਹੜੀ ਸਿਲਵਰ ਇੱਕ ਦਿਨ ਚ ਤਿੰਨ ਫਾਈਟ ਕਰਕੇ ਜਿੱਤੀ, 100 ਗ੍ਰਾਮ ਉਹਦਾ ਜਿਹੜਾ ਵੱਧ weight ਨਿਕਲਿਆ, ਉਹਦੇ ਲਈ ਚਰਚਾ ਨਹੀਂ ਹੋ ਸਕਦੀ? ਤੇ ਇਸੇ ਕਰਕੇ ਸਾਨੂੰ ਪੁੱਛਦਾ ਕੌਣ ਹੈ ਸਾਡੇ ਉੱਥੇ ਓਲੰਪਿਕ ਦੇ ਵਿੱਚ? ਤੇ ਜੇ ਅਸੀਂ ਕੋਈ ਜ਼ੋਰਦਾਰ ਢੰਗ ਨਾਲ ਆਵਾਜ਼ ਉਠਾਵਾਂਗੇ, ਆਵਾਜ਼ ਨਹੀਂ ਉਠਾਉਣ ਦਿੱਤੀ। ਮਤਲਬ ਬਜ਼ੁਰਗ ਬੰਦਾ ਹੈ ਮੱਲਿਕਾਰਜੁਨ ਖੜਗੇ, ਉਹਨੂੰ ਨਹੀਂ ਬੋਲਣ ਦਿੱਤਾ। ਮਤਲਬ ਵਿਰੋਧੀ ਧਿਰ ਨੂੰ ਬੋਲਣ ਨਹੀਂ ਦਿੰਦੇ ਸੀ ਜਗਦੀਪ ਧਨਖੜ। ਉਹਨਾਂ ਦੇ ਖਿਲਾਫ ਅੰਦਰੋਂ ਅੰਦਰੀ ਇਹ ਗੱਲ ਚੱਲ ਰਹੀ ਸੀ। ਇਹ ਗੱਲ ਪਤਾ ਸੀ। ਇਹ ਨਹੀਂ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਇਸ ਗੱਲ ਦਾ ਇਲਮ ਨਹੀਂ। ਨੱਡਾ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ। ਇੱਕ ਦਿਨ ਚ ਨਹੀਂ ਸਿਗਨੇਚਰ ਹੋਏ। ਜੇ ਤੁਸੀਂ ਕਹੋਗੇ 87 ਬੰਦਿਆਂ ਨੇ ਸਿਗਨੇਚਰ ਕਰਤੇ, ਇੱਕ ਦਿਨ ਚ ਥੋੜੀ ਸਿਗਨੇਚਰ ਹੋ ਸਕਦੇ ਨੇ। ਅਸਲ ਦੇ ਵਿੱਚ ਕੱਲ ਜਦੋਂ ਵਾਕਆਊਟ ਹੋ ਗਿਆ ਤੇ ਵਾਕਆਊਟ ਕਰਨ ਤੋਂ ਬਾਅਦ ਇਹਨਾਂ ਨੇ ਇੱਕ ਗੱਲ ਕਹੀ। ਦੇਖੋ, ਇਹ ਗੱਲ ਤਾਂ ਹੈ ਕਿ ਜਦੋਂ ਜਯਾ ਬੱਚਨ ਨੇ ਕਿਹਾ ਮੈਂ ਇੱਕ ਕਲਾਕਾਰ ਹਾਂ, ਮੈਂ ਬਾਡੀ ਲੈਂਗੁਏਜ ਪੜ੍ਹ ਲੈਂਦੀ ਹਾਂ, ਮੈਂ ਸਰੀਰਕ ਭਾਸ਼ਾ ਚੰਗੀ ਤਰ੍ਹਾਂ ਪੜ੍ਹਦੀ ਹਾਂ ਕਿ ਤੁਸੀਂ ਕੀ ਬੋਲਦੇ ਹੋ, ਕੀ ਸੋਚਦੇ ਹੋ, ਕੀ ਕਹਿਣਾ ਚਾਹੁੰਦੇ ਹੋ। ਤੇ ਉੱਥੋਂ ਉਹਨਾਂ ਨੂੰ ਗੁੱਸਾ ਚੜ੍ਹਿਆ ਸੀ, ਜੋ ਬੋਲੇ, ਤੇ ਫਿਰ ਉਸ ਤੋਂ ਬਾਅਦ ਵਿਰੋਧੀ ਧਿਰ ਨੇ ਵਾਕਆਊਟ ਕੀਤਾ। ਫਿਰ ਵਿਰੋਧੀ ਧਿਰ ਨੇ ਕਿਹਾ ਕਿ ਤੁਹਾਨੂੰ ਹਟਾਵਾਂਗੇ। 14 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ। ਜਿਹੜੀ ਸੰਵਿਧਾਨ ਦੀ ਧਾਰਾ ਜਾਂ ਅਨੁਛੇਦ ਹੈ ਨਾ 67, B, ਉਹਦੇ ਵਿੱਚ ਰਾਜ ਸਭਾ ਦੇ ਬਹੁਮਤ ਮੈਂਬਰ ਹਟਾ ਸਕਦੇ ਨੇ 14 ਦਿਨ ਦਾ ਨੋਟਿਸ ਦੇ ਕੇ। ਇਹ ਹੁੰਦਾ। ਹੁਣ ਤੁਸੀਂ ਕਹੋ ਜੀ ਹਟਾ ਸਕਣਗੇ? ਕਿਉਂ ਨਹੀਂ ਹਟਾ ਸਕਣਗੇ? ਮੈਂ ਨਹੀਂ ਕਹਿੰਦਾ ਹਟਾ ਦੇਣਗੇ, ਮੈਂ ਤੁਹਾਨੂੰ ਪ੍ਰੋਵੀਜ਼ਨ ਦੱਸਦਾ ਜਾਂ ਅੱਜ ਦੇ ਹਾਲਾਤ ਦੱਸਦਾ। ਹੁਣ ਰਾਜ ਸਭਾ ਦੇ 225 ਮੈਂਬਰ ਨੇ, 225 ਮੈਂਬਰਾਂ ਦੇ ਵਿੱਚ ਬਹੁਮਤ ਚਾਹੀਦੀ ਹੈ 113, ਤੇ ਭਾਰਤੀ ਜਨਤਾ ਪਾਰਟੀ ਕੋਲ ਹੈਗੇ ਨੇ 86, 86। ਤੇ ਜੇ ਇਹਨਾਂ ਦੇ ਸਹਿਯੋਗੀ ਦਲ, ਜਿਨ੍ਹਾਂ 'ਚ ਨਤੀਸ਼ ਕੁਮਾਰ ਵੀ, ਜਿਨ੍ਹਾਂ 'ਚ ਨਾਇਡੂ ਵੀ ਆਉਂਦੇ ਨੇ, ਇਹਨਾਂ ਦੇ ਸਾਰੇ ਐਨਡੀਏ ਦੇ 101 ਨੇ, ਮਤਲਬ ਕਿ 12 ਮੈਂਬਰ ਘੱਟ ਨੇ। ਤੇ ਦੂਜੇ ਪਾਸੇ ਇੰਡੀਆ ਗੱਠਜੋੜ, ਉਹਨਾਂ ਦੇ 87 ਨੇ, ਤੇ ਕਾਂਗਰਸ ਦੇ ਹੈਗੇ ਨੇ 26, ਟੀਐਮਸੀ ਦੇ ਹੈਗੇ ਨੇ 13, ਆਪ ਦੇ 10, ਤੇ ਇਸ ਤਰ੍ਹਾਂ ਇਹਨਾਂ ਕੋਲ 26 ਮੈਂਬਰ ਘੱਟ ਨੇ। ਜੇ ਇਹਨਾਂ ਨੇ ਕੁਝ ਕਰਨਾ ਹੈ, ਤੇ ਫਿਰ ਇਹਨਾਂ ਨੂੰ ਕਾਹਦੀ ਆਸ ਹੈ? ਇਹਨਾਂ ਨੂੰ ਆਸ ਹੈ ਜਗਮੋਹਨ ਰੈਡੀ ਦੀ। ਜਗਮੋਹਨ ਰੈਡੀ ਕਿਉਂ ਆਸ ਹੈ? YSR ਦੀ ਕੀ, ਕਿਵੇਂ ਇਹਨਾਂ ਨੂੰ ਆਸ ਹੈ? ਭਾਈ, ਉਹਨੂੰ ਛੱਡ ਕੇ ਨਾਇਡੂ ਨਾਲ ਜਾ ਰਲੇ, ਉਹਨਾਂ ਦਾ ਵਫਾ ਤਾਂ ਨਹੀਂ ਨਾ ਪੁਗਾਈ, ਉਹ ਵੀ ਉਹਨਾਂ ਦੇ 11 ਮੈਂਬਰ ਨੇ, 11। ਤੇ ਇਸੇ ਤਰ੍ਹਾਂ ਜਿਵੇਂ ਨਵੀਨ ਪਟਨਾਇਕ ਨੂੰ ਪਟਕਾ ਦਿੱਤਾ ਇਹਨਾਂ ਨੇ, ਉਹਨਾਂ ਦੇ ਹੈਗੇ ਨੇ ਬਿਜੂ ਜਨਤਾ ਦਲ ਦੇ 8, ਤੋਂ 19 ਮੈਂਬਰ ਆ ਜਾਂਦੇ ਨੇ ਉਧਰੋਂ, ਬਾਕੀ AIADMK ਦੇ 4 ਨੇ, 23 ਹੋ ਗਏ। 23 ਮੈਂਬਰ ਉਧਰ ਆ ਗਏ ਤਾਂ ਗਿਆ ਕੰਮ। ਤੋ ਮੋਦੀ ਸਾਹਿਬ ਨੇ ਕੰਮ ਤਾਂ ਖੜਾ ਕਰਤਾ। ਹੁਣ ਮਨਾਓ, ਮਿੰਨਤਾਂ ਕਰੋ, ਤਰਲੇ ਕਰੋ, ਕੁਛ ਦਿਓ, ਬਾਰਗੇਨਿੰਗ ਕਰੋ। ਬਾਰਗੇਨਿੰਗ ਚ ਨਾਇਡੂ ਸਾਹਿਬ ਹੋਰ ਪੈਸਾ ਲੈ ਜਾਣਗੇ, ਨਤੀਸ਼ ਕੁਮਾਰ ਹੋਰ ਲੈ ਜਾਊਗਾ। ਉਹਨਾਂ ਨੂੰ ਤਾਂ ਮੌਜਾਂ ਲੱਗ ਗਿਆ। ਜਦੋਂ ਵੀ ਇਹੋ ਜਿਹੀ ਸਿਚੁਏਸ਼ਨ ਆਊਗੀ, ਉਹਨਾਂ ਨੂੰ ਤਾਂ ਫਾਇਦਾ ਹੀ ਹੋਊਗਾ ਨਾ। ਤੋ ਉਹ ਸਾਹਮਣੇ ਹੈ। ਤੋ ਇਸ ਕਰਕੇ ਜਗਦੀਪ ਧਨਖੜ ਨੇ ਮੋਦੀ ਸਾਹਿਬ ਨੂੰ ਇੱਕ ਨਵੀਂ ਅਗਨ ਪ੍ਰੀਖਿਆ ਚ ਪਾਤਾ। ਔਰ ਇਹ ਗੱਲ ਬਿਲਕੁਲ ਸਹੀ ਹੈ ਕਿ ਇਹ ਕੋਈ ਜ਼ਰੂਰੀ ਨਹੀਂ, ਕੁਝ ਵੀ ਹੋ ਸਕਦਾ ਹੈ। ਯਾਨੀ ਮੋਦੀ ਸਾਹਿਬ ਦੇ ਦਿਨ ਕੋਈ ਚੰਗੇ ਤਾਂ ਹੈ ਨਹੀਂ ਹੁਣ। ਕਦੇ ਸੋਚਿਆ ਸੀ ਜਿਹੜਾ ਚੁਟਕੀ ਚੁਟਕੀ ਮਾਰ ਕੇ ਬਿੱਲ ਪਾਸ ਕਰਦਾ ਸੀ ਤੇ ਉਹਦਾ ਵਕਫ ਵਾਲਾ ਬਿੱਲ ਜਿਹੜਾ ਹੈ ਜੇਪੀਸੀ ਨੂੰ ਦੇਣਾ ਪੈ ਗਿਆ, ਇੱਜ਼ਤ ਬਚਾਈ ਵੀ ਚਲੋ ਜੁਆਇੰਟ ਪਾਰਲੀਮੈਂਟਰੀ ਕਮੇਟੀ ਨੂੰ ਦੇ ਦਿਓ। ਪਹਿਲਾਂ ਇੰਨਾ ਰੌਲਾ ਪੈਂਦਾ ਸੀ ਵੀ ਜੇਪੀਸੀ ਨੂੰ ਦੇ ਦਿਓ ਜੀ, ਇਹ ਪੈਗਾਸਸ ਜਿਹੜੀ ਰਿਪੋਰਟ ਆਈ ਹੈ ਇਹ ਉਧਰ ਦੇ ਦਿਓ ਜੀ, ਆ ਜਿਹੜਾ ਚੁਣਾਵੀ ਚੰਦੇ ਵਾਲਾ ਮਸਲਾ ਇਹ ਵੀ ਉਹਦੇ ਲਈ ਕਮੇਟੀ ਬਣਾ ਦਿਓ। ਕਿਸੇ ਨੇ ਸੁਣੀ ਸੀ ਕਦੇ ਕਮੇਟੀ? ਕਿਸਾਨੀ ਬਿੱਲ ਕਿਵੇਂ ਪਾਸ ਹੋਏ ਸੀ? ਆ ਤੁਹਾਡੇ ਯਾਦ ਹੋਊ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਮੇਜ਼ ਤੇ ਚੜ੍ਹ ਕੇ ਰੌਲਾ ਪਾ ਰਹੇ ਸੀ, ਕਿਸੇ ਨੇ ਨਹੀਂ ਸੁਣੀ, ਪਾਸ ਕਰਤੇ।
ਤੇ ਬਹੁਤ ਆਹ ਤਿੰਨ ਕਾਨੂੰਨ ਬਿੱਲ ਤਾਂ ਉਵੇਂ ਪਾਸ ਕਰਤੇ, ਬਾਹਰ ਕੱਢਤੇ ਮੈਂਬਰ, ਜਾਣੀ ਕਦੇ ਵੀ 100 ਤੋਂ ਵੱਧ ਮੈਂਬਰ ਜਿਹੜੇ ਲੋਕ ਸਭਾ ਚ ਬਾਹਰ ਨਹੀਂ ਸੀ, ਬਾਹਰ ਕੱਢ ਕੇ ਓਮ ਬਿਰਲਾ ਨੇ ਮੈਂਬਰਾਂ ਨੂੰ ਬਾਹਰ ਕੀਤਾ, ਬਿੱਲ ਪਾਸ ਕਰਾਤੇ। ਇਹੋ ਜਿਹਾ ਹਾਲ ਹੁੰਦਾ ਸੀ। ਹੁਣ ਹਾਲਾਤ ਬਦਲੇ ਹੋਏ ਨੇ, ਹੁਣ ਤਾਂ ਕੁਝ ਨਹੀਂ ਹੁੰਦਾ। ਪਹਿਲਾਂ ਮੈਂਬਰਾਂ ਵਾਲੇ ਚੱਕਰ 'ਚ ਮਸਾਂ ਜਾਨ ਛੁਡਾਈ ਵੀ ਚਲੋ ਜੇਪੀਸੀ ਨੂੰ ਦੇ ਦਈਏ। ਹੁਣ ਇਹ ਨਵਾਂ ਸ਼ੁਰੂ ਹੋ ਗਿਆ ਤੇ ਇਹ ਜਿਹੜਾ ਕੁਝ ਸ਼ੁਰੂ ਹੋਇਆ, ਇਹਦੇ 'ਚ ਇੰਨਾ ਸੌਖਾ ਨਹੀਂ ਹੈ। ਤੇ ਇਹਦੇ 'ਚ ਨਿਤੀਸ਼ ਕੁਮਾਰ ਵੀ ਕੁਝ ਖੱਟੂਗਾ, ਨਾਇਡੂ ਵੀ ਖੱਟੂਗਾ, ਤੇ ਬਾਕੀ ਜੇ ਖੱਟਣ ਦੇ ਬਾਵਜੂਦ ਵੀ ਜੇ ਸਾਰੇ ਇਕੱਠੇ ਹੋ ਗਏ ਤਾਂ ਮਤਲਬ ਕਿ ਮਾੜੇ ਦਿਨ ਆਏ ਹੋਏ ਨੇ। ਤੇ ਧਨਖੜ ਸਾਹਿਬ ਜਿਨ੍ਹਾਂ ਨੇ ਇਹ ਕੀਤਾ ਹੈ, ਸੱਚਮੁੱਚ ਹੀ ਦੇਖੋ, ਮੈਂ ਬਿਲਕੁਲ ਨਿਰਪੱਖ ਹੋ ਕਹਿਣਾ ਹੈ, ਇਹਦਾ ਸਟਾਈਲ ਜਿਹੜਾ ਜਗਦੀਪ ਧਨਖੜ ਦਾ, ਸੱਚਮੁੱਚ ਹੀ ਜਯਾ ਬਚਨ ਠੀਕ ਕਹਿ ਰਹੀ ਹੈ ਕਿ ਇਹ ਸਕੂਲ ਟੀਚਰ ਵਾਲਾ, ਜਿਵੇਂ ਸਕੂਲ 'ਚ ਮਾਸਟਰ ਘੂਰਦਾ ਹੁੰਦਾ ਨਾ, ਇਹ ਘੂਰਦਾ ਲੋਕਾਂ ਨੂੰ। ਇਹ ਲੱਗਦਾ ਹੀ ਨਹੀਂ ਵੀ ਇਹ ਇੱਕ ਬੰਦਾ ਜਿਹੜਾ ਹੈ ਐਡੇ ਵੱਡੇ ਰੁਤਬੇ ਤੇ ਬੈਠਾ ਹੈ, ਉਹ ਬੜਾ ਪੋਲਾਈਟਲੀ ਬੋਲੇ, ਗੱਲ ਕਰੇ। ਇਹ ਤਾਂ ਪੈਂਦਾ ਭੱਜ ਭੱਜ ਕੇ ਲੋਕਾਂ ਨੂੰ, ਖਾਸ ਤੌਰ ਤੇ ਵਿਰੋਧੀ ਬੰਦੇ ਨੂੰ। ਇਸ ਕਰਕੇ ਸਾਰੇ ਵਿਰੋਧੀ ਇਕੱਠੇ ਹੋ ਗਏ। ਹੁਣ ਦੇਖਦੇ ਹਾਂ, ਇਹ ਸ਼ੁਰੂ ਤਾਂ ਜਯਾ ਬਚਨ ਵਰਸਸ ਜਿਹੜਾ ਹੈ ਧਨਖੜ ਹੈ, ਜਗਦੀਪ ਧਨਖੜ, ਪਰ ਹੁਣ ਇਹ ਮੋਦੀ ਵਰਸਸ ਜਾਂ ਸੱਤਾਧਾਰੀ ਵਰਸਸ ਵਿਰੋਧੀ ਧਿਰ ਹੋ ਗਿਆ ਮਸਲਾ। ਦੇਖਦੇ ਹਾਂ ਕਿਸ ਪਾਸੇ ਨੂੰ ਜਾਂਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।